ਸਕੈਨ ਕੀਤਾ, ਜੋ ਸਾਨੂੰ ਪਤਾ ਲੱਗਾ, ਉਹਦਾ ਇਲਾਜ ਸਾਡੇ ਹਸਪਤਾਲ 'ਚ ਹੈ ਨਹੀਂਗਾ।
ਪਹਿਲੇ ਕਹਿ ਰਹੇ ਨੇ, ਰਾਤ ਨੂੰ ਕਿਹਾ ਜੀ।
ਤੇ ਆਹ 24 ਘੰਟੇ ਡਾਕਟਰ ਉੱਥੇ ਥੋੜ੍ਹੀ ਬੈਠੇ ਰਹਿੰਦੇ ਆ, ਆਹ 24 ਘੰਟੇ ਡਾਕਟਰ ਉੱਥੇ ਥੋੜ੍ਹੀ ਬੈਠੇ ਰਹਿੰਦੇ ਆ।
ਉਹਨਾਂ ਨੇ ਰਾਤੀ ਕਿਹਾ ਆਪਰੇਸ਼ਨ ਹੋ ਗਿਆ ਸੀ, ਆਪਰੇਸ਼ਨ ਜੋਗੇ ਇੱਧਰ ਉੱਧਰੋਂ ਕਰਕੇ ਪੈਸੇ ਜਿੱਦਾਂ ਵੀ ਕਰ ਲਏ ਸੀਗੇ, ਪਰ ਉਹ ਹੁਣ ਐਂਡ ਤੇ ਆਣ ਕੇ ਮੁੱਕਰੀ ਜਾ ਰਹੇ, ਕਹਿੰਦੇ ਰੈਫਰ ਕਰਨਾ ਸੀ। ਅਸੀਂ ਉਹਨਾਂ ਨੇ ਇਹ ਵੀ ਕਿਹਾ ਰੈਫਰ ਕਰ ਦਿਓ, ਕਿਸੇ ਜਗ੍ਹਾ ਤੇ ਕਰੋਗੇ ਸਾਨੂੰ ਦੱਸ ਤਾਂ ਦਿਓ, ਠੀਕ ਆ। ਅਸੀਂ ਡਾਕਟਰ ਕੋ ਅੰਦਰ ਗਏ ਪੁੱਛਣ ਵਾਸਤੇ, ਉੱਪਰ ਡਾਕਟਰ ਨਹੀਂ ਕੋ ਗਏ, ਉਹ ਬਦਤਮੀਜ਼ੀ ਨਾਲ ਬੋਲਣ ਲੱਗ ਗਏ ਸੀ, ਫਿਰ ਵੀ ਨਹੀਂ ਕੁਝ ਬੋਲੇ।
ਕਹਿੰਦਾ 24 ਘੰਟੇ ਨਹੀਂ ਬੈਠੇ ਨੇ, 24 ਘੰਟੇ ਅਵੇਲੇਬਲ ਹੁੰਦਾ ਸਰਕਾਰੀ ਹਸਪਤਾਲ। ਬਾਈ ਚਾਂਸ 3 ਵਜੇ ਕੋਈ ਐਕਸੀਡੈਂਟ ਹੋ ਜਾਵੇ, ਕੁਛ ਹੋ ਜਾਵੇ, ਐਮਰਜੈਂਸੀ ਆਪਰੇਸ਼ਨ ਕਰਨਾ ਹੋਵੇ।
ਯਾਰ, ਜਿਸ ਤਰ੍ਹਾਂ ਤੁਸੀਂ ਗੱਲ ਕਰ ਰਹੇ ਹੋ ਨਾ, ਤੁਸੀਂ ਬਾਹਰ ਚੱਲ ਜਾਓ, ਤੁਸੀਂ ਬਾਹਰ ਚੱਲ ਜਾਓ, ਤੁਸੀਂ ਬਾਹਰ ਚੱਲ ਜਾਓ, ਤੁਸੀਂ ਬਾਹਰ ਚੱਲ ਜਾਓ।
ਪਰ ਅੰਦਰ ਵੀ ਬਿਹੇਵ ਕਰਦਾ। ਮੈਂ ਉਹਨੂੰ ਇਹ ਵੀ ਕਿਹਾ, ਮੈਂ ਕਿਹਾ ਹੱਥ ਜੋੜ ਕੇ ਬੇਨਤੀ ਆ, ਦਾਖਲ ਕਰ ਲਾ, ਠੀਕ ਆ, ਨਹੀਂ ਤਾਂ ਭਾਜੀ ਨਹੀਂ ਕਰੂਗੇ ਫਿਰ ਅਸੀਂ ਧਰਨਾ ਲਾ ਕੇ ਬਾਹਰ ਬਹਿ ਜਾਣਾ ਜਿੰਨੇ ਵੀ ਮੁੰਡੇ ਹੋਣਗੇ। ਡਾਕਟਰ ਨਾਲ ਭਾਜੀ ਤਾਂ ਇਹ ਵੀ ਹੱਥ ਜੋੜ ਕੇ ਕਹੀ ਜਾਂਦੇ ਪੈਸੇ ਦਾ ਅਰੇਂਜਮੈਂਟ ਅਸੀਂ ਹੋਰ ਕਰ ਲੈਂਦੇ, ਦਾਖਲ ਜੋ ਵੀ ਹੁੰਦਾ ਕਰ ਦਿਓ। ਬੋਲਦਾ ਰੂਟ ਹੀ ਰਹੇ ਤੁਹਾਡੇ ਸਾਹਮਣੇ, ਤੁਸੀਂ ਉੱਪਰ ਦੇਖ ਹੀ ਲਿੱਤਾ ਜੀ।
ਅਸੀਂ ਤਾਂ ਸਵੇਰ ਦੇ 7 ਵਜੇ ਦੇ ਆਏ ਹੋਏ ਆ ਜੀ। ਹਾਂਜੀ, ਉਧਰ ਮਰੀਜ਼ ਬੈਠਾ ਮੇਰਾ, ਕਾਲਾ ਪੀਲੀਆ ਉਹਨਾਂ ਨੂੰ। ਕਿੱਥੇ ਹੋਇਆ ਜੀ? ਹਾਲੇ ਤੱਕ ਬਾਹਰ ਹੀ ਨਹੀਂ ਆਈ ਹਾਲੇ ਤੱਕ।
ਪਰੇਸ਼ਾਨੀ ਇਹੀ ਹੈ, ਸਵੇਰ ਤੋਂ 9 ਵਜੇ ਤੋਂ ਬਹਿਣਾ ਪੈਂਦਾ ਵਾ ਤੇ 12-1 ਵਜੇ ਦੇ ਬਾਅਦ ਹੀ ਪਤਾ ਲੱਗਦਾ ਕਿ ਨੰਬਰ ਆਊਗਾ ਕਿ ਨਹੀਂ, ਕਿਉਂਕਿ 10:30 11 ਵਜੇ ਡਾਕਟਰ ਨੇ ਆਣਾ, ਉਹਦੇ ਬਾਅਦ ਪਤਾ ਲੱਗੂਗਾ ਕਿ ਅੱਜ ਨੰਬਰ ਆਊਗਾ ਕਿ ਨਹੀਂ।
ਸਵੇਰ ਦੇ ਆਏ ਆ ਵੀਰੇ, ਹਾਂ, 8:30 ਵਜੇ ਦੇ।
ਡਾਕਟਰ ਕਿੰਨੇ ਵਜੇ ਆਏ?
ਡਾਕਟਰ ਦਾ ਤਾਂ 11 ਵਜੇ ਆਉਂਦੇ ਆ। 3 ਦਿਨ ਹੋ ਗਏ ਸਾਨੂੰ ਆਉਂਦਿਆਂ ਨੂੰ।
ਜਿਹੜੀ ਬੇਟੀ ਇੱਕ ਪਿਆਲ ਤੋਂ ਆਈ ਹੋਈ ਆ, ਉਹਨੂੰ ਅਸੀਂ ਦਾਖਲ ਕਰਾਇਆ 4 ਦਿਨ ਪਹਿਲਾਂ। ਇਹਨਾਂ ਨੇ 4 ਦਿਨ ਪਹਿਲਾਂ ਦਾਖਲ ਕਰਕੇ ਉਹਨੂੰ ਕਿਹਾ ਵੀ ਸਾਡਾ ਇਲਾਜ ਕਰ ਦੇਵਾਂਗੇ। ਹੁਣ ਐਟ ਏ ਟਾਈਮ ਕਹਿ ਰਹੇ ਆ ਵੀ ਇਹ ਸਾਡੇ ਕੋਲ ਕੁਝ ਅਵੇਲੇਬਲ ਨਹੀਂ ਹੈਗਾ।
ਕਿਸ ਤਰ੍ਹਾਂ ਕਿੰਨੀ ਦੇਰ ਦੇ ਲਾਈਨ 'ਚ ਖੜੇ?
3 घंटे हो गए जी, 3 दिन से गेड़ा मार दे, कोई सुनवाई नहीं है। हाँ जी, हाँ जी, आज आज ही कल आज ही, बस ये गेड़ा मार दे। हाँ।
ਖੱਜਲ ਖੁਆਰ ਹੋ।
वो बहुत दुखी है, मतलब मच्छोबरा से आंदा इधर आ, बहुत दुखी है इधर आ।
ਆਏ ਦਿਨ ਲੁਧਿਆਣਾ ਸਿਵਲ ਹਸਪਤਾਲ ਵਿਵਾਦਾਂ ਦੇ ਵਿੱਚ ਘਿਰਦਾ ਹੋਇਆ ਨਜ਼ਰ ਆਉਂਦਾ ਵਾ ਤੇ ਸੁਰਖੀਆਂ ਦੇ ਵਿੱਚ ਨਜ਼ਰ ਆਉਂਦਾ ਵਾ। ਲੋਕਾਂ ਨੂੰ ਇੱਥੇ ਸਹੂਲਤਾਂ ਨਹੀਂ ਮਿਲਦੀਆਂ, ਪੇਸ਼ੈਂਟ ਇੱਥੇ ਘੰਟਾ ਘੰਟਾ, 6-6 ਘੰਟੇ ਲਾਈਨਾਂ ਦੇ ਵਿੱਚ ਖੜੇ ਰਹਿੰਦੇ ਤੇ ਉਸ ਤੋਂ ਬਾਅਦ ਡਾਕਟਰ ਦਾ ਸਵਾਲ ਹੁੰਦਾ ਵਾ, 24 ਘੰਟੇ ਹਸਪਤਾਲ ਇੱਥੇ ਡਾਕਟਰ ਇੱਥੇ ਅਵੇਲੇਬਲ ਨਹੀਂ ਹੁੰਦੇ ਨੇ। ਇਹ ਲਾਈਨਾਂ ਤੁਸੀਂ ਦੇਖ ਸਕਦੇ ਹੋ। ਇੱਕ ਮਰੀਜ਼ ਹੁਣੇ ਇੱਥੋਂ ਦੁੱਖ ਪਰੇਸ਼ਾਨ ਸੀਗਾ ਕਿ ਉਹਦਾ ਕਹਿਣਾ ਸੀਗਾ ਕਿ ਮੇਰੀ ਜਿਹੜਾ ਪੇਸ਼ੈਂਟ ਹੈ ਉਸ ਦਾ ਇਲਾਜ ਨਹੀਂ ਕੀਤਾ ਗਿਆ, ਇਲਾਜ ਦੇ ਮੈਂ ਸਹਿਮਤ ਨਹੀਂ ਹੈਗਾ ਵਾਂ। ਇਸ ਦੇ ਦੌਰਾਨ ਦੇਖ ਸਕਦੇ ਹੋ ਕਿੰਨਾ ਕੁ ਵੱਡਾ ਰਸ਼ ਦੇ ਕੇ ਲੱਗਿਆ ਹੋਇਆ ਵਾ ਮੈਡੀਕਲ ਵਿਭਾਗ ਦੇ ਵਿੱਚ। ਸਮੱਸਿਆ ਕੀ ਆ ਰਹੀ ਹੈ ਇੱਥੇ?
ਇਹ ਜਿਹੜੀ ਬੇਟੀ ਇੱਕ ਪਿਆਲ ਤੋਂ ਆਈ ਹੋਈ ਆ, ਉਹਨੂੰ ਅਸੀਂ ਦਾਖਲ ਕਰਾਇਆ 4 ਦਿਨ ਪਹਿਲਾਂ। ਇਹਨਾਂ ਨੇ 4 ਦਿਨ ਪਹਿਲਾਂ ਦਾਖਲ ਕਰਕੇ ਉਹਨੂੰ ਕਿਹਾ ਵੀ ਸਾਡਾ ਇਲਾਜ ਕਰ ਦੇਵਾਂਗੇ। ਹੁਣ ਐਟ ਏ ਟਾਈਮ ਕਹਿ ਰਹੇ ਆ ਵੀ ਇਹ ਸਾਡੇ ਕੋਲ ਕੁਝ ਅਵੇਲੇਬਲ ਨਹੀਂ ਹੈਗਾ।
ਅੱਛਾ, ਬਿਹੇਵੀਅਰ ਕਿਸ ਤਰ੍ਹਾਂ ਦਾ ਰਹਿੰਦਾ ਡਾਕਟਰਾਂ, ਕਿਉਂਕਿ
ਤੁਸੀਂ ਦੇਖਿਆ ਹੀ ਹੈ, ਜੇ ਤੁਹਾਡੇ ਨਾਲ ਪੁੱਠਾ ਸਿੱਧਾ ਬੋਲ ਸਕਦੇ, ਅਸੀਂ ਕੌਣ ਆ ਫਿਰ?
ਕਿਸ ਤਰ੍ਹਾਂ ਕਿੰਨੀ ਦੇਰ ਦੇ ਲਾਈਨ 'ਚ ਖੜੇ ਤੁਸੀਂ?
3 घंटे हो गए जी, 3 दिन से घेरा मार दे, कोई सुनवाई नहीं है।
3 ਦਿਨ ਤੋਂ ਗੇੜਾ ਮਾਰ ਰਹੇ ਹੋ,
हाँ जी, हाँ जी, आज आज ही कल आज ही बस ये घेरा मार दे यार।
ਕਿੰਨੇ ਕੁ ਖੱਜਲ ਖੁਆਰ ਹੋ ਰਹੇ ਹੋ?
वो बहुत दुखी है, मतलब मच्छोबरा से आंदा इधर आ, बहुत दुखी है इधर आके।
ਅੱਛਾ, ਕਿੰਨੀ ਕਿਲੋਮੀਟਰ ਪੈਂਦਾ ਲੁਧਿਆਣੇ ਤੋਂ ਮਾਛੀਵਾੜਾ?
इधर 40 किलोमीटर हुआ, 40, 50, 60 किलो रोज आना।
40 ਕਿਲੋਮੀਟਰ ਰੋਜ਼ ਆਉਂਦੇ ਹੋ,
कल भी आए सी, परसों भी आए यार, आई आखिरी है कि नहीं होगा सिविल में करा लेनी है, फिर भी कोई सुनवाई नहीं है, कोई सुनवाई नहीं, कोई नाम का है बस, नाम दही है, टाइम पास कर दिया।
ਕੋਈ ਸਹੂਲਤ ਨਹੀਂ ਮਿਲ ਰਹੀ। ਨਾਮ ਕਾ ਵਾ? ਕਿੰਨੇ ਵਜੇ ਤੱਕ ਖੁੱਲ੍ਹਾ ਰਹਿੰਦਾ ਵਾ?
ये तो कल 11 बजे, मैं 11 बजे आया, 2 बजे बंद हुआ, 2 बजे तक ही होता डॉक्टर आ कहता है नहीं है फिर बस बस ही आ।
ਅੱਛਾ, 2 ਵਜੇ ਤੱਕ ਹੀ ਹੁੰਦਾ ਵਾ, ਮਤਲਬ 4 ਘੰਟੇ ਤੱਕ ਹੀ ਖੁੱਲ੍ਹਾ।
कल भी आया जी, परसों भी आया, पर्ची मेरे को है गया सबूत आ।
ਬਾਈ, ਕਿੰਨੀ ਦੇਰ ਹੋ ਗਈ ਤੁਹਾਨੂੰ ਖੜੇ ਨੂੰ?
ਮੈਨੂੰ 1.5 ਘੰਟਾ ਹੋ ਗਿਆ।
1.5 ਘੰਟਾ ਹੋ ਗਿਆ। ਕਿੰਨੇ ਵਜੇ ਆਏ ਸੀਗੇ?
ਮੈਂ ਆਇਆ ਸੀ 11 ਵਜੇ।
ਅੱਛਾ, ਕਿੰਨੀ ਕੁ ਦਿੱਕਤ ਪਰੇਸ਼ਾਨੀ ਆ ਰਹੀ ਹੈ?
ਮੈਂ ਕੱਲ੍ਹ ਵੀ ਆਇਆ ਸੀ ਅਤੇ ਕੱਲ੍ਹ ਵੀ ਲਾਈਨ ਡਾਕਟਰ ਚਲੇ ਗਏ ਸੀਗੇ।
ਅੱਛਾ, ਕਿੰਨੇ ਵਜੇ ਡਾਕਟਰ ਗਏ ਸੀਗੇ?
ਹੁਣ ਵੀ ਬੜੀ ਦੇਰ ਦਾ ਮੈਂ ਖੜ੍ਹਾ ਹਾਂ। 2 ਵਜੇ ਚਲੇ ਗਏ ਸੀਗੇ।
2 ਵਜੇ ਚੱਲ ਜਾਂਦੇ।
ਅਤੇ ਕਦੇ ਥੋੜ੍ਹਾ ਜਿਹਾ ਹੁੰਦਾ ਵੀ ਕੋਈ ਜਾਓ ਸਾਈਨ ਕਰਾਓ, ਇਹ ਕਰਾਓ, ਅਤੇ ਫਿਰ ਉਸ ਤਰ੍ਹਾਂ ਵੀ ਫਿਰ ਹੁਣ ਲਾਈਨ ਲੱਗੇ ਨੇ ਅਤੇ ਦੂਜੇ ਨੂੰ ਅੰਦਰ ਵਾੜੀ ਜਾ ਰਹੇ ਨੇ।
ਅੱਛਾ, ਮਤਲਬ ਚੱਪਲਾਂ ਘਸਾ ਰਹੇ ਨੇ, ਚੱਪਲਾਂ ਘਸਾ ਰਹੇ ਨੇ ਲਗਾਤਾਰ।
ਹਾਂਜੀ, ਬਸ ਇਸ ਤਰ੍ਹਾਂ ਹੀ ਹੁੰਦਾ ਪਿਆ ਜੀ।
ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਕਿਹਾ ਗਿਆ ਕਿਸੇ ਵੀ ਮਰੀਜ਼ ਨੂੰ ਦਿੱਕਤ ਨਹੀਂ ਆਉਣ ਦੇਗੀ, ਕਿਸ ਤਰ੍ਹਾਂ ਦੀ ਦਿੱਕਤ ਪਰੇਸ਼ਾਨੀ ਆ ਰਹੀ ਹੈ?
ਇੱਥੇ ਤੁਸੀਂ ਦੇਖ ਰਹੇ ਹੋ ਸਾਰੇ ਇਸ ਤਰ੍ਹਾਂ ਹੀ ਫਿਰੇ ਨੇ, ਕੋਈ ਡਾਕਟਰ ਟਾਈਮ ਨਾਲ ਆਉਂਦੇ ਨਹੀਂ ਕੋਈ ਵੀ। ਇਹ ਦੇਖੋ, ਇਹਨਾਂ ਨੂੰ ਪੁੱਛੋ, ਇਹ ਬੈਠੇ ਨੇ, ਹੁਣੇ ਆਏ ਨੇ, ਥੋੜ੍ਹੀ ਦੇਰ ਹੋਈ ਤੁਹਾਨੂੰ ਪੁੱਛੋ ਇਹਨਾਂ ਨੂੰ।
ਇਹ ਕਿੰਨੇ ਵਜੇ ਆਏ ਸੀ ਡਾਕਟਰ? ਬਿਲਕੁਲ, ਮਹਿਲਾ ਵੀ ਇੱਥੇ ਮੁਝੇ। ਕੀ ਨਾਮ ਆ ਤੁਹਾਡਾ? ਨਾਮ ਕੀ ਤੁਹਾਡਾ?
ਮਨਜੀਤ ਹੈ ਮੇਰਾ ਨਾਮ।
ਕਿੰਨੀ ਦੇਰ ਹੋ ਗਈ ਇੱਥੇ ਬੈਠੇ ਨੂੰ?
ਕਾਫੀ ਦੇਰ ਹੋ ਗਈ ਆ ਤਾਂ।
ਫਿਰ ਵੀ ਸਮਾਂ ਕਿੰਨਾ ਹੋ ਗਿਆ?
1.5-2 ਘੰਟੇ ਹੋ ਗਏ ਜੀ ਬੈਠਿਆਂ ਨੂੰ, 1.5-2 ਘੰਟੇ ਹੋ ਗਏ ਬੈਠਿਆਂ ਨੂੰ।
ਹਾਂਜੀ,
ਮੈਂ ਤਾਂ ਸੜ ਗਈ ਸੀ ਵੀਰ, ਮੈਂ ਸੜ ਗਈ ਸੀ ਵੀਰ ਜੀ।
ਕਾਹਦੀ ਦਵਾਈ ਲੈਣ ਆਏ ਤੁਸੀਂ?
ਆਹ ਦੇਖੋ, ਸਾਰਾ ਸਰੀਰ ਸੜਿਆ ਪਿਆ ਹੈਗਾ।
ਅੱਛਾ,
ਦਵਾਈ 104 ਵਾਲਿਆਂ ਕੋਲ ਗਏ ਤਾਂ ਕਹਿੰਦੇ ਜੀ 108 ਵਾਲਿਆਂ ਕੋਲ ਆਹ ਪਰਚੀ ਟੈਸਟ ਕਰਾ ਕੇ ਲਿਆਓ। ਉਹਨਾਂ ਨੂੰ ਕਿਹਾ ਭੇਜ ਦਿਓ ਅੰਦਰ, ਕਹਿੰਦੇ ਨਹੀਂ ਭੇਜਣਾ। ਮੇਰੇ ਕੋਲੋਂ ਖੜ੍ਹ ਨਹੀਂ ਹੋ ਰਿਹਾ ਸੀ ਜੀ, ਇੱਕਦਮ ਸਿਰ ਨੂੰ ਆਹ ਨਾੜਾਂ ਬੜੀਆਂ ਦਰਦ ਕਰ ਰਹੀਆਂ ਨੇਗੀਆਂ। ਉਹ ਚੱਕਰ ਆਉਂਦੇ ਸੀਗੇ, ਮੈਂ ਫਿਰ ਆ ਕੇ ਬੈਠ ਗਈ। ਫਿਰ ਦੁਬਾਰਾ ਖੜ੍ਹੀ ਹੁੰਦੀ ਹਾਂ, ਜਦੋਂ ਖੜ੍ਹੀ ਹੋਣ ਲੱਗਦੀ ਹਾਂ ਨਾਲ ਨਾਲ ਫਿਰ ਕਹਿੰਦੇ ਨੇ ਬੈਠੋ ਜੀ। ਜਿਹੜੀ ਕੋਈ ਸਿਫਾਰਸ਼ ਲੱਗਦੀ ਹੈ ਉਹਨਾਂ ਦੀ ਉਹ ਤਾਂ ਭੇਜ ਦਿੰਦੇ ਨੇ ਅੰਦਰ, ਜਿਹੜੀ ਕੋਈ ਸਾਡੇ ਵਰਗੇ ਗਰੀਬ ਬੰਦੇ ਨੂੰ ਉਹਨਾਂ ਦੀ ਕੋਈ
ਸਿਫਾਰਸ਼ਾਂ ਤੇ ਵੀ ਆਉਂਦੇ ਇੱਥੇ?
ਸਿਫਾਰਸ਼ਾਂ ਦਾ ਤਾਂ ਪਤਾ ਨਹੀਂ ਜੀ ਸਾਨੂੰ। ਕੋਈ ਜਿਹਨਾਂ ਨੂੰ ਐਂ ਲੱਗਦਾ ਵੀ ਹਾਂ ਭਾਈ ਇਹਨਾਂ ਨੂੰ ਭੇਜਣਾ ਹੈਗਾ, ਜਾਂ ਕੋਈ ਪੁਲਿਸ ਵਾਲਾ ਆ ਗਿਆ ਉਹਨਾਂ ਤੋਂ ਡਰ ਲੱਗਦਾ ਹੈਗਾ ਡੰਡੇ ਤੋਂ, ਤਾਂ ਉਹਨਾਂ ਨੂੰ ਭੇਜ ਦਿੰਦੇ ਨੇ।
ਕਿੱਥੋਂ ਆਏ ਹੋ ਤੁਸੀਂ? ਕਿੱਥੋਂ ਆਏ ਹੋ?
ਇੱਥੋਂ ਹੀ ਆਈਆਂ ਲੋਕਲ ਤੋਂ।
ਲੁਧਿਆਣੇ ਦੇ। ਕਿੰਨੇ ਕਿਲੋਮੀਟਰ ਚੱਲ ਕੇ ਆਏ ਹੋ?
ਹਾਂ, ਮਨਜੀਤ ਨਗਰ ਚੋਂ ਆਈਆਂ ਜੀ।
ਮਨਜੀਤ ਨਗਰ ਆਏ ਹੋ, 10 ਕਿਲੋਮੀਟਰ ਚੱਲ ਕੇ ਆਏ ਹੋ।
ਹਾਂਜੀ ਹਾਂਜੀ।
ਠੀਕ ਹੈ, ਤੁਸੀਂ ਕਿੱਥੋਂ ਆਏ ਹੋ?
ਮੈਂ ਜੀ 40 ਰੁਪਏ ਕਿਰਾਇਆ ਆਉਣ ਦਾ ਲਾਇਆ, 40 ਰੁਪਏ ਕਿਰਾਇਆ ਆਟੋ ਦਾ ਜਾਣ ਦਾ ਲਾਇਆ, 40 ਆਉਣ ਦਾ ਲਾਇਆ, 100 ਰੁਪਏ ਮੇਰਾ ਕਿਰਾਇਆ ਲੱਗ ਗਿਆ ਜੀ।
ਗਰੀਬ ਬੰਦੇ ਨੂੰ ਸਹੂਲਤ ਹੈਗੀ ਹੈ?
ਗਰੀਬ ਬੰਦੇ ਨੂੰ ਸਹੂਲਤ ਕਿਹੜੀ ਹੈ ਜੀ?
ਜੇ ਬੰਦਾ ਪ੍ਰਾਈਵੇਟ 'ਤੇ ਜਾਏ ਚੰਗਾ ਵਾ?
ਪ੍ਰਾਈਵੇਟ 'ਚ ਹੁਣ ਕੀ ਕਰੇ ਜੀ, ਪ੍ਰਾਈਵੇਟ ਦੀਆਂ ਦਵਾਈਆਂ ਮਹਿੰਗੀਆਂ ਬਹੁਤੀਆਂ ਪੈ ਜਾਂਦੀਆਂ ਨੇ, ਤਾਂ ਕਰਕੇ ਉਰੇ ਆ ਮਰੀਦਾ ਹੈਗਾ।
ਇੱਥੇ ਸਸਤੀਆਂ ਪੈ ਰਹੀਆਂ ਨੇ।
ਸਸਤੀਆਂ ਕੀ ਕਰੀਏ ਜੀ, ਹੁਣ ਕਹਿ ਦਿੰਦੇ ਵੀ ਚੱਲ ਕੋਈ ਡਾਕਟਰ ਕੀ ਪਤਾ ਕੋਈ ਠੀਕ ਕਰਕੇ ਦੇਖ ਕੇ ਦਵਾਈ ਦੇ, ਕੋਈ ਦਵਾਈ ਠੀਕ ਦੇ ਦੇਵੇ, ਤਾਂ ਕਰਕੇ ਬੋਲ ਪੈਂਦੇ ਹਾਂ ਜੀ।
ਬੋਲੋ।
ਹੋਰ ਕੀ ਕਰ ਸਕਦੇ ਹਾਂ ਜੀ ਅਸੀਂ? ਦਵਾਈਆਂ ਕਾਫੀ ਦੇਰ ਤੋਂ ਲੈਂਦੇ ਆ ਰਹੇ ਹਾਂ।
ਬਿਲਕੁਲ, ਇਹ ਜਿਹੜੇ ਡਾਕਟਰ ਦੇ ਨਾਲ ਅਸੀਂ ਗੱਲਬਾਤ ਕਰ ਰਹੇ ਹਾਂ, ਕੀ ਨਾਮ ਹੈ ਡਾਕਟਰ ਸਾਹਿਬ ਤੁਹਾਡਾ? ਨਾਮ ਕੀ ਤੁਹਾਡਾ?
ਮੈਂ ਤਾਂ ਜੀ ਸਟੂਡੈਂਟ ਹਾਂ ਇੱਥੇ।
ਸਟੂਡੈਂਟ ਤੁਸੀਂ? ਫਿਰ ਤੁਸੀਂ ਡਾਕਟਰ ਦੀ ਕੁਰਸੀ ਕਿੱਦਾਂ ਬੈਠੇ ਹੋਏ ਸੀਗੇ?
ਮੈਂ ਸਟੂਡੈਂਟ MBBS, ਸਾਡੀ ਇੰਟਰਨਸ਼ਿਪ ਚੱਲ ਰਹੀ ਹੈ ਇੱਥੇ।
ਚੱਲ ਰਹੀ ਹੈ, ਤੁਹਾਨੂੰ ਬੋਲਣ ਦਾ ਲਹਿਜਾ ਹੈਗਾ ਕਿ ਨਹੀਂ ਹੈਗਾ ਲੋਕਾਂ ਦੇ?
ਨਹੀਂ, ਮੈਂ ਤੁਹਾਨੂੰ ਕੀ ਕਿਹਾ?
ਨਹੀਂ, ਤੁਸੀਂ ਦੱਸੋ ਨਾ, ਤੁਸੀਂ ਕਿਹਾ ਚੱਲ ਗੈਟ ਆਊਟ ਕਰ ਹੈ। ਨਾਮ ਕੀ ਤੁਹਾਡਾ? ਨਾਮ ਤਾਂ ਦੱਸ ਦਿਓ।
ਯਾਰ, ਇਹਨੂੰ ਕੌਣ ਕੁਐਸਚਨ ਕਰੇ ਯਾਰ।
ਨਾਮ ਤਾਂ ਦੱਸੋ ਨਾ ਤੁਸੀਂ।
ਮੇਰਾ ਕੋਈ ਨਾਂ ਨਹੀਂ ਹੈਗਾ।
ਤੁਸੀਂ ਸਲਾਹ ਦੇ ਰਹੇ ਸੀ ਨਾ।
ਉਹ ਮੇਰਾ ਕੋਈ ਨਾਂ ਨਹੀਂ ਹੈਗਾ।
ਹਾਂਜੀ?
ਕੋਈ ਨਾਂ ਨਹੀਂ, ਮੇਰਾ ਕੋਈ ਨਾਂ ਨਹੀਂ ਹੈਗਾ।
MBS doctor ਆਪਣੇ ਆਪ ਕਲਾਉਂਦੇ ਨੇ। ਦੇਖ ਸਕਦੇ ਹੋ ਡਾਕਟਰ ਦਰਵਾਜ਼ਾ ਕਿਸ ਤਰ੍ਹਾਂ ਬੰਦ ਕਰ ਲਿਆ। ਕਿਸ ਤਰ੍ਹਾਂ ਦੇ ਦਿਓ ਡਾਕਟਰ ਹੀ ਬਦਤਮੀਜੀ ਹੈ?
ਡਾਕਟਰ ਵਾਸਤੇ ਗਲਤ ਗੱਲ ਆ ਜੀ ਇਹ, ਇਸ ਤਰ੍ਹਾਂ ਨਹੀਂ। ਅਸੀਂ ਤਾਂ ਸਵੇਰ ਦੇ 7 ਵਜੇ ਦੇ ਆਏ ਹੋਏ ਆ ਜੀ। ਹਾਂਜੀ, ਉਧਰ ਮਰੀਜ਼ ਬੈਠਾ ਮੇਰਾ, ਕਾਲਾ ਪੀਲੀਆ ਉਹਨਾਂ ਨੂੰ।
ਇਲਾਜ ਹੋਇਆ ਹੁਣ ਤੱਕ?
ਕਿੱਥੇ ਹੋਇਆ ਜੀ? ਹਾਲੇ ਤੱਕ ਵਾਰੀ ਨਹੀਂ ਆਈ ਹਾਲੇ ਤੱਕ ਜੀ।
ਹਾਂਜੀ?
ਹਾਲੇ ਤੱਕ ਵਾਰੀ ਨਹੀਂ ਆਈ ਸਾਡੀ।
ਵਾਰੀ ਨਹੀਂ ਆਈ?
ਵਾਰੀ ਨਹੀਂ ਆਈ।
ਕਿੰਨੇ ਵਜੇ ਆਏ ਤੁਸੀਂ?
ਸਵੇਰੇ 7 ਵਜੇ ਦੇ ਆਏ ਹੋਏ ਆ ਜੀ।
7 ਵਜੇ ਆਏ ਹੋਏ ਹੋ, ਕਿੰਨੇ ਵਜ ਗਏ ਹੁਣ?
8 ਵਜੇ ਪਰਚੀ ਕਟਾ ਲਈ ਆ ਕੇ, 8 ਵਜੇ ਦੇ ਬੈਠੇ ਆ ਇੱਥੇ ਲਾਈਨ ਦੇ ਵਿੱਚ, ਕੋਈ ਪੁੱਛ ਗਿੱਛ ਨਹੀਂ ਹੈਗੀ।
ਆ ਤੁਸੀਂ ਦੇਖ ਸਕਦੇ ਹੋ 12 ਵੱਜ ਗਏ ਨੇ।
ਇਹ ਆ ਸਾਡਾ ਜੀ, ਕਾਲੇ ਪੀਲੀਏ ਦਾ ਮਰੀਜ਼ ਆ ਸਾਡਾ, ਉਹਨੂੰ ਲੈ ਕੇ ਆਏ ਹੋਏ ਆ।
ਕਾਫੀ ਗੰਭੀਰ ਸਮੱਸਿਆ ਹੈ।
ਹਾਂਜੀ।
ਤੇ ਹੁਣ ਤੱਕ ਕੋਈ ਕਿਸੇ ਡਾਕਟਰ ਨੇ ਦੇਖਿਆ?
ਨਹੀਂ ਦੇਖਿਆ ਜੀ ਹਾਲੇ।
ਸਰਕਾਰੀ ਹਸਪਤਾਲ ਕਹਿਲਾਉਂਦੇ।
4-5 ਨੰਬਰ, 10 ਨੰਬਰ ਹਾਲੇ ਪਿੱਛੇ ਹੀ ਆ।
ਹਾਂ, ਕਹਿੰਦੇ ਸਰਕਾਰੀ ਹਸਪਤਾਲ ਕਹਿਲਾਉਂਦੇ ਨੇ।
ਹਾਂਜੀ।
ਵਧੀਆ ਸਹੂਲਤਾਂ?
ਦੱਸੋ, ਤੁਹਾਡੇ ਸਾਹਮਣੇ ਆ ਜੀ, ਦੇਖੋ ਹੁਣ।
ਕਿਸ ਤਰ੍ਹਾਂ ਲੱਗ ਰਹੀ ਸਹੂਲਤ? ਏਸੀ ਲੱਗੇ?
ਉਹ ਤੁਹਾਡੇ ਸਾਹਮਣੇ ਹੀ ਹੈ ਜੀ ਸਾਰਾ ਕੁਝ। ਹੁਣ ਬਾਥਰੂਮ ਗਿਆ ਮੈਂ, ਦੇਖੋ ਪਾਣੀ ਵੀ ਹੈ ਨਹੀਂਗਾ, ਪਾਣੀ ਵੀ ਨਹੀਂ ਹੈਗਾ ਦੇਖੋ।
ਬਾਥਰੂਮ 'ਚ ਪਾਣੀ ਵੀ
ਵਾਸ਼ਰੂਮ ਨੂੰ ਜਿੰਦਾ ਲੱਗਾ ਹੋਇਆ, ਦੇਖੋ ਲੇਡੀਜ਼ ਬਾਥਰੂਮ ਵਾਸ਼ਰੂਮ ਦੇਖੋ ਜਾ ਕੇ।
ਬਿਲਕੁਲ, ਵਾਸ਼ਰੂਮਾਂ ਨੂੰ ਜਿੰਦਾ ਲਾਇਆ ਹੋਇਆ ਵਾ। ਡਾਕਟਰ ਆਰਾਮ ਦੇ ਨਾਲ ਏਸੀਆ ਦੇ ਕਮਰੇ 'ਚ ਬੈਠੇ ਹੋਏ ਨੇ। ਭਾਜੀ, ਕਿਸ ਤਰ੍ਹਾਂ ਦਾ ਲਹਿਜਾ ਰਹਿੰਦਾ ਡਾਕਟਰਾਂ ਦਾ?
ਇਹ ਤੁਸੀਂ ਦੇਖਿਆ ਹੀ ਹੈ, ਇੱਥੇ ਕੋਈ ਨਹੀਂ ਹੈ, ਚੱਲਦਾ ਪਿਆ। ਲੈਟਰਿਨ ਬਾਥਰੂਮ ਤਾਲੇ ਲੱਗੇ ਹੋਏ ਨੇ, ਦੇਖੋ ਇਧਰ ਇੱਕ ਵਾਰ ਦੇਖੋ ਤੁਸੀਂ।
ਅਜੇ ਤੱਕ ਦੇਖ ਸਕਦੇ ਹੋ ਕਿ 11:54 ਹੋਏ ਨੇ, 2 ਵਜੇ ਤੱਕ ਡਾਕਟਰਾਂ ਦੀ ਡਿਊਟੀ ਹੁੰਦੀ ਹੈ, 2 ਵਜੇ ਤੱਕ ਡਿਊਟੀ ਹੁੰਦੀ ਹੈ, ਪਰ ਡਾਕਟਰ ਦੀ ਸੀਟ ਤੇ ਕੋਈ ਨਹੀਂ ਬੈਠਾ। ਆਹ ਦੇਖੋ ਤੁਸੀਂ, ਤਿੰਨੋਂ ਸੀਟਾਂ ਖਾਲੀਆਂ, ਏਸੀ ਚੱਲਦਾ ਪਿਆ। ਸਰਕਾਰੀ ਮਹਿਕਮੇ ਦੀ ਬਿੱਲ, ਜਿਹੜਾ ਬਿੱਲ ਹੁੰਦਾ ਵਾ ਉਹ ਚੱਲਦਾ ਪਿਆ ਵਾ, ਮੀਟਰ ਚੱਲੀ ਜਾਂਦਾ ਚੱਲੀ ਜਾਂਦਾ। ਜਿਹੜਾ ਕੋਈ ਆਮ ਵਿਅਕਤੀ ਜੇਕਰ ਬਿੱਲ ਇੱਥੇ ਚਲਾ ਲਵੇ ਤੇ ਉਸ ਨੂੰ 10-10 ਹਜ਼ਾਰ ਰੁਪਏ ਬਿੱਲ ਆ ਜਾਂਦਾ ਏਸੀ ਚਲਾਉਣ ਦਾ। ਤੇ ਆਹ ਦੇਖ ਸਕਦੇ ਹੋ, ਹੁਣ ਤੁਹਾਨੂੰ ਬਾਥਰੂਮ ਦੇ ਹਾਲਾਤ ਵੀ ਦਿਖਾਵਾਂਗੇ। ਆਹ ਦੇਖੋ, ਆਹ ਦੇਖੋ, ਕਿੱਥੇ ਲੱਗਿਆ ਤਾਲਾ ਜੀ? ਆਹ ਦੇਖੋ, ਆਹ ਤਾਲਾ ਲੱਗਿਆ ਹੈ ਦੇਖੋ।
ਮੇਲ 'ਚ ਜਾ ਕੇ ਆ ਰਹੇ ਨੇ ਸਾਰੀ ਸਾਰੀ ਲੇਡੀ ਤਾਂ ਮੇਲ 'ਚ ਜਾ ਰਹੀਆਂ ਨੇ।
ਤੁਸੀਂ ਮੇਲ 'ਚ ਜਾ ਕੇ ਆਏ ਹੋ?
हाँ हाँ।
ਬਾਥਰੂਮ, ਮਰਦਾਨਾ ਬਾਥਰੂਮ में जाके आए हो?
नहीं, देखत रहे अब वैसे।
देखत हो?
हम देखत रहे भैया, हाँ।
अच्छा।
हाँ।
अंदर तो गए थे?
ना, नहीं पता रही ना। हाँ, तो वह हाँ।
ਇਹਨਾਂ ਦੇ ਲੇਡੀ
ਸਾਰੀ ਜਾ ਰਹੀਆਂ ਨੇ, ਉਧਰ ਹੀ ਜਾ ਰਹੀਆਂ, ਇੱਧਰ ਜਿੰਦਾ ਤਾਂ ਲੱਗਾ ਹੋਇਆ। ਜਿੰਦਾ ਤਾਂ ਲੱਗਿਆ ਹੋਇਆ ਵੀਰੇ, ਤੇਰੇ ਸਾਹਮਣੇ ਲਿਖਿਆ ਲੇਗਾ ਆਹ ਦੇਖ ਲਓ ਤੁਸੀਂ ਤੁਹਾਡੇ ਸਾਹਮਣੇ।
ਬਿਲਕੁਲ ਜਿੰਦਾ ਲਾਇਆ ਹੋਇਆ। ਦੇਖ ਸਕਦੇ ਹੋ ਕਿ ਸਰਕਾਰੀ ਹਾਲਾਤ ਤੋਂ ਤੁਹਾਨੂੰ ਨਸ਼ਰ ਕਰਵਾ ਰਹੇ ਹਾਂ। ਸਰਕਾਰੀ ਹਾਲਾਤ ਦੇ ਕੀ ਹਾਲਾਤ ਹੋਏ ਪਏ ਨੇ, ਵੱਧ ਤੋਂ ਭੱਦਰ ਹਾਲਾਤ ਹੋਏ ਪਏ ਨੇ। ਲੋਕ ਖੱਜਲ ਖਵਾਰ ਹੋ ਰਹੇ ਨੇ, ਲਾਈਨਾਂ ਦੇ ਵਿੱਚ ਲੱਗੇ ਨੇ। ਕੋਈ ਲੋਕ ਸਵੇਰੇ 7 ਵਜੇ ਦੇ ਆਏ ਹੋਏ ਨੇ, ਕੋਈ ਲੋਕ ਸਵੇਰੇ 8 ਵਜੇ ਦੇ ਆਏ ਹੋਏ ਨੇ। ਜੇਕਰ ਗੱਲ ਕਰੀਏ ਵਾਰਡਾਂ ਦੀ, ਵਾਰਡਾਂ ਦੇ ਉੱਤੇ ਦੇਖ ਸਕਦੇ ਹੋ ਕਿ ਉੱਤੇ ਆਰਾਮ ਦੇ ਨਾਲ ਕੁਰਸੀ ਡਾਹ ਕੇ ਮੈਡਮਾਂ ਤਾਂ ਬੈਠੀਆਂ ਹੋਈਆਂ ਨੇ, ਟੌਰ ਦੇ ਨਾਲ ਆਰਾਮ ਫਰਮਾ ਰਹੀਆਂ। ਦੇਖ ਸਕਦੇ ਹੋ ਕਿੰਨੀ ਕੁ ਭੀੜ ਇੱਥੇ ਹੋਈ ਹੈ। 2 ਵਜੇ ਤੱਕ, ਮੈਨੂੰ 2 ਵਜੇ ਤੱਕ ਕੀ ਕੀ ਲੱਗਦਾ ਕਿ ਪੂਰਾ ਹੋ ਪਾਏਗਾ ਸਾਰਾ ਦਾ? ਕੀ ਲੱਗਦਾ, 2 ਵਜੇ ਤੱਕ ਵਾਰੀ ਆ ਜਾਏਗੀ ਤੁਹਾਡੀ? ਨਹੀਂ ਆਣੀ?
ਪਤਾ ਨਹੀਂ।
ਪਤਾ ਨਹੀਂ। ਚਲੋ, ਕਿਸੇ ਨੂੰ ਪਤਾ ਹੀ ਨਹੀਂਗਾ ਕਿ ਹਾਂ 2 ਵਜੇ ਵਾਰੀ, 2 ਵਜੇ ਵਾਰੀ ਆ ਜਾਊਗੀ।
ਕੋਈ ਉਮੀਦ ਦੇ ਉੱਤੇ ਆ।
ਕਿੰਨੀ ਵਾਰੀ ਆ ਚੁੱਕੇ ਤੁਸੀਂ ਇੱਥੇ?
ਇਹ ਅੱਜ ਮੈਂ ਤੀਜਾ ਗੇੜਾ।
ਤੀਜਾ ਕਿਹੜਾ ਵਾ?
ਹਾਂਜੀ।
ਚੌਥੇ ਗੇੜੇ ਦਾ ਇੰਤਜ਼ਾਰ ਹੈ?
ਲੱਗ ਰਿਹਾ।
ਲੱਗ ਰਿਹਾ ਵਾ।
ਹਾਂਜੀ।
ਕੀ ਕਰਦੇ ਹੋ, ਕੰਮ ਕਰਦੇ ਹੋ?
ਕੰਮ ਕਰਦੇ।
ਕੰਮ ਕਰਦੇ ਹੋ, ਅੱਛਾ। ਤੇ ਮਤਲਬ ਕਿ ਕੰਮ ਕਾਰ ਛੱਡ ਕੇ ਆਏ ਹੋ?
ਹਾਂਜੀ।
3 ਦਿਨ ਲਗਾਤਾਰ ਕੰਮ ਕਾਰ ਛੱਡ ਰਹੇ ਹੋ?
ਨਹੀਂ, ਆਪਣਾ ਹਫਤੇ ਹਫਤੇ ਤੇ ਬੁਲਾ ਰਹੇ ਨੇ, ਕਿਉਂਕਿ ਜਿੱਦਾਂ ਟੈਸਟ ਹੋ ਰਹੇ ਨੇ, ਰਿਪੋਰਟ ਦੇ ਬਗੈਰ ਇਹਨਾਂ ਨੇ ਕੰਮ ਨਹੀਂ ਕਰਨਾ। ਉਹ ਰਿਪੋਰਟ ਹੁਣ ਹਫਤੇ ਹਫਤੇ ਬਾਅਦ ਆ ਰਹੀ ਆ, ਤਾਂ ਹਫਤੇ ਬਾਅਦ ਆਉਣਾ ਪੈਣਾ।
ਕਿੰਨੀ ਕੁ ਆ ਰਹੀ ਹੈ?
ਪਰੇਸ਼ਾਨੀ ਇਹੀ ਹੈ, ਸਵੇਰ ਤੋਂ 9 ਵਜੇ ਤੋਂ ਬਹਿਣਾ ਪੈਂਦਾ ਵਾ ਤੇ 12 1 ਵਜੇ ਦੇ ਬਾਅਦ ਹੀ ਪਤਾ ਲੱਗਦਾ ਕਿ ਨੰਬਰ ਆਊਗਾ ਕਿ ਨਹੀਂ, ਕਿਉਂਕਿ 10:30 11 ਵਜੇ ਡਾਕਟਰ ਨੇ ਆਉਣਾ, ਉਹਦੇ ਬਾਅਦ ਪਤਾ ਲੱਗੂਗਾ ਕਿ ਅੱਜ ਨੰਬਰ ਆਊਗਾ ਕਿ ਨਹੀਂ।
ਤੁਹਾਨੂੰ ਕਿੰਨੇ ਗੇੜੇ ਲਾਉਂਦੇ ਹੋਗੇ?
मेरा पहला गेड़ा है जी, पहला गेड़ा है।
ਵਾਰੀ ਆ ਗਈ?
हाँ जी, नहीं, आने वाली है।
ਕਿੰਨੇ ਵਜੇ ਦੇ ਆਏ ਹੋਏ ਹੋ?
2 बजे तक तो आ ही जाएंगे।
ਨਹੀਂ, ਕਿੰਨੇ ਵਜੇ ਆਏ ਹੋ ਤੁਸੀਂ ਸਵੇਰੇ?
मैं सुबह 9 बजे आया हूँ जी।
9 ਵਜੇ ਆਏ। ਡਾਕਟਰ ਕਿੰਨੇ ਵਜੇ ਬੈਠੇ?
डॉक्टर तो अभी थोड़ी देर पहले आए हैं।
ਥੋੜੀ ਦੇਰ ਪਹਿਲੇ ਆਏ? ਕਿੰਨੇ ਵਜੇ ਆਏ? 10 ਵਜੇ, 11 ਵਜੇ, 12 ਵਜੇ?
टाइम नहीं देखा मैंने।
10 ਵਜੇ, 10:30 ਵਜੇ?
अभी कितना टाइम हो रहा है? अभी 11 प्लस हो रहा है ना।
12 ਵਜੇ ਲੱਗੇ।
हाँ, 11:30 बजे डॉक्टर आए हैं।
11:30 ਵਜੇ ਡਾਕਟਰ ਆਏ।
बाकी भाई, हाँ।
ਬਿਲਕੁਲ, 11:30 ਵਜੇ ਤੱਕ ਡਾਕਟਰ ਆ ਰਹੇ ਨੇ। ਵਿਭਾਗ ਆਪਣੇ ਵਿਭਾਗ ਦੇ ਵਿੱਚ ਕੀ ਸਹੂਲਤਾਂ ਮਿਲਣਗੀਆਂ, ਕੀ ਆਉਣ ਵਾਲੇ ਸਮੇਂ 'ਚ ਵਿਕਾਸ ਹੋਏਗਾ? ਕਿੰਨੇ ਕੁ ਦੇਰ ਹੋ ਗਈ ਤੁਹਾਨੂੰ?
ਸਵੇਰ ਦੇ ਆਏ ਆ ਵੀਰੇ।
ਸਵੇਰ ਦੇ ਕਿੰਨੇ ਵਜੇ ਆਏ?
8:30 ਵਜੇ ਦੇ।
8:30 ਵਜੇ। ਡਾਕਟਰ ਕਿੰਨੇ ਵਜੇ ਆਏ?
ਡਾਕਟਰ ਦਾ ਤਾਂ 11 ਵਜੇ ਹੀ ਆਉਂਦੇ ਆ।
11 ਵਜੇ ਆਏ।
3 ਦਿਨ ਹੋ ਗਏ ਸਾਨੂੰ ਆਉਂਦਿਆਂ ਨੂੰ।
3 ਦਿਨ ਹੋ ਗਏ। ਕਿੰਨੇ ਕਿਲੋਮੀਟਰ ਚੱਲ ਕੇ ਆ ਰਹੇ ਹੋ?
ਇੱਕ ਮੈਡੀਕਲ ਬਣਾਉਣਾ।
ਕਿੰਨੇ ਕਿਲੋਮੀਟਰ ਚੱਲ ਕੇ ਆ ਰਹੇ ਹੋ?
ਜਮਾਲਪੁਰ ਤੋਂ, ਜਮਾਲਪੁਰ।
ਜਮਾਲਪੁਰ ਤੋਂ ਆ ਰਹੇ ਹੋ। ਕਿੰਨਾ ਖੱਜਲ ਖੁਆਰ ਹੋਣਾ ਪੈ ਰਿਹਾ?
ਬਸ ਦੇਖੋ, ਸਾਰੇ ਖੱਜਲ ਖਰਾਬ ਹੋ ਰਹੇ ਆ।
ਸਾਰੇ ਕਿਤੇ ਇਹੀ ਹਾਲ ਹੈ, ਸਾਰੇ ਕਿਤੇ ਜਿਹੜਾ ਕੀ ਹੈ ਹਾਲ ਇਹੀ ਦੱਸਿਆ ਜਾ ਰਿਹਾ ਵਾ। ਦੇਖ ਸਕਦੇ ਹੋ ਕਿ ਅੰਦਰ ਕਿੰਨੀ ਭੀੜ ਲੱਗੀ ਹੋਈ ਹੈ। ਡਾਕਟਰ ਦੇਖ ਪਾ ਰਿਹਾ ਹੈ ਪੇਸ਼ੈਂਟ ਨੂੰ, ਕਿੰਨੀ ਦੇਖ ਪਾ ਰਿਹਾ। 11, 11:30 ਵਜੇ ਡਾਕਟਰ ਆਂਦਾ ਵਾ, ਉਸ ਤੋਂ ਬਾਅਦ ਬਾਅਦ ਚੋਂ ਖਮਿਆਜਾ ਪੇਸ਼ੈਂਟਾਂ ਨੂੰ ਭੁਗਤਣਾ ਪੈਂਦਾ ਵਾ। ਜੀ, ਤੁਹਾਡਾ ਕੀ ਮਾਮਲਾ ਸੀਗਾ? ਉੱਪਰ ਤੁਸੀਂ ਰੋਲਾ ਪਾ ਰਹੇ ਸੀ।
ਕੁੜੀ ਦਾ ਭਾਜੀ ਮੈਟਰ ਸੀਗਾ, ਡਾਕਟਰਾਂ ਕੋਲ ਅਸੀਂ ਆਏ ਸੀਗੇ ਪੁੱਛਣ ਵਾਸਤੇ। ਅਸੀਂ ਉਹਨਾਂ ਨੂੰ ਕਿਹਾ ਦਾਖਲ ਕਰ ਲਓ, ਹੱਥ ਜੋੜ ਕੇ ਬੇਨਤੀ ਆ, ਮਾਤੜ ਸਾਥੀ ਬੰਦੇ ਆ, ਗਰੀਬ ਆ, ਠੀਕ ਆ। ਹੱਥ ਜੋੜ ਕੇ ਬੇਨਤੀ ਦੋ ਤਿੰਨ ਵਾਰੀ ਕੀਤੀ ਆ। ਉਹਨਾਂ ਨੇ ਰਾਤੀ ਕਿਹਾ ਆਪਰੇਸ਼ਨ ਹੋ ਗਿਆ ਸੀ, ਆਪਰੇਸ਼ਨ ਜੋਗੇ ਹੀ ਇੱਧਰ ਉੱਧਰੋਂ ਕਰਕੇ ਪੈਸੇ ਜਿੱਦਾਂ ਵੀ ਕਰ ਲਏ ਸੀਗੇ, ਪਰ ਉਹ ਹੁਣ ਐਂਡ ਤੇ ਆਣ ਕੇ ਮੁੱਕਰੀ ਜਾ ਰਹੇ, ਕਹਿੰਦੇ ਰੈਫਰ ਕਰਨਾ ਸੀ। ਅਸੀਂ ਉਹਨਾਂ ਨੇ ਇਹ ਵੀ ਕਿਹਾ ਰੈਫਰ ਕਰ ਦਿਓ, ਕਿਸੇ ਜਗ੍ਹਾ ਤੇ ਕਰੋਗੇ ਸਾਨੂੰ ਦੱਸ ਤਾਂ ਦਿਓ, ਠੀਕ ਆ। ਅਸੀਂ ਡਾਕਟਰ ਕੋ ਅੰਦਰ ਗਏ ਪੁੱਛਣ ਵਾਸਤੇ, ਉੱਪਰ ਡਾਕਟਰ ਨਹੀਂ ਕੋ ਗਏ, ਉਹ ਬਦਤਮੀਜੀ ਨਾਲ ਬੋਲਣ ਲੱਗ ਗਏ। ਅਸੀਂ ਫਿਰ ਵੀ ਨਹੀਂ ਕੁਛ ਬੋਲੇ, ਠੀਕ ਆ ਜੀ। ਹੁਣ ਐਂਡ ਤੇ ਅਸੀਂ ਥੱਲੇ ਆਏ ਆ, ਕਹਿੰਦੇ ਸੀਨੀਅਰ ਡਾਕਟਰ ਕੋ ਜਾਓ। ਅਸੀਂ ਅੰਦਰ ਗਏ, ਉਹ ਡਾਕਟਰ ਕਹਿੰਦਾ ਕੋਈ ਨਾ, ਦੇਖ ਕੇ ਤੁਹਾਨੂੰ ਦੱਸ ਦਿੰਦੇ ਆ। ਤਾਂ ਠੀਕ ਹੈ ਜੀ। ਫਿਰ ਹੁਣ ਡਾਕਟਰ ਅੰਦਰ ਵੀ ਬਿਹੇਵ ਕਰਦਾ। ਮੈਂ ਉਹਨੂੰ ਇਹ ਵੀ ਕਿਹਾ, ਮੈਂ ਕਿਹਾ ਹੱਥ ਜੋੜ ਕੇ ਬੇਨਤੀ ਆ, ਦਾਖਲ ਕਰ ਲਾ, ਠੀਕ ਆ, ਨਹੀਂ ਤਾਂ ਭਾਜੀ ਨਹੀਂ ਕਰੂਗੇ ਫਿਰ ਅਸੀਂ ਧਰਨਾ ਲਾ ਕੇ ਬਾਹਰ ਬਹਿ ਜਾਣਾ ਜਿੰਨੇ ਵੀ ਮੁੰਡੇ ਹੋਣਗੇ। ਤਾਂ ਭਾਜੀ ਇੱਥੇ ਪੈਸੇ ਲੈ ਕੇ ਲੋਕੀ ਪਰਚੇ ਦਰਜ ਕਰਾਉਂਦੇ ਆ। ਨਹੀਂ ਆ, ਤੁਹਾਨੂੰ ਮੈਂ ਸਬੂਤ ਦਿਖਾ ਦਿੰਦਾ, ਤੁਹਾਨੂੰ ਨਿੱਕਾ ਨਿੱਕਾ ਸਬੂਤ ਦਊਂਗਾ ਡਾਕਟਰਾਂ ਦਾ। ਹੁਣ ਸਾਰੇ ਸਿਫਾਰਸ਼ਾਂ ਤੇ ਚੱਲਦੇ ਪਏ ਆ, ਜਿੰਨੇ ਵੀਆਈਪੀ ਆ ਰਹੇ ਸਿਫਾਰਸ਼ਾਂ ਤੇ ਆ ਰਹੇ ਪਏ ਆ, ਠੀਕ ਆ ਜੀ। ਹੁਣ ਗਰੀਬ ਬੰਦੇ ਦੀ ਕੋਈ ਸੁਣਦਾ ਨਹੀਂ ਹੈ। ਦੇਖੋ ਲਾਈਨਾਂ ਕਿੰਨੀਆਂ ਲੱਗੀਆਂ ਪਈਆਂ ਭਾਜੀ। ਡਾਕਟਰ ਨਾਲ ਭਾਜੀ ਅਸੀਂ ਤਾਂ ਇਹ ਵੀ ਹੱਥ ਜੋੜ ਕੇ ਕਹੀ ਜਾਂਦੇ, ਪੈਸੇ ਦਾ ਅਰੇਂਜਮੈਂਟ ਅਸੀਂ ਹੋਰ ਕਰ ਲੈਂਦੇ, ਦਾਖਲ ਜੋ ਵੀ ਹੁੰਦਾ ਕਰ ਦੋ। ਬੋਲਦਾ ਰੂਟ ਹੀ ਰਹੇ ਤੁਹਾਡੇ ਸਾਹਮਣੇ, ਤੁਸੀਂ ਉੱਪਰ ਦੇਖ ਹੀ ਲਿੱਤਾ ਜੀ।
ਕਦੋਂ ਤੱਕ ਠੀਕ ਹੋਵੇਗਾ ਡਾਕਟਰ ਦਾ ਲਹਿਜਾ? ਕਦੋਂ ਤੱਕ ਠੀਕ ਹੋਵੇਗਾ ਇਹ ਸਿਵਲ ਹਸਪਤਾਲ? ਕਿਉਂਕਿ ਡਾਕਟਰ ਦੀ ਇੱਕ ਵਰਡਿੰਗ ਸੀਗੀ ਕਿ 24 ਘੰਟੇ ਡਾਕਟਰ ਤੁਹਾਡੇ ਵਾਸਤੇ ਨਹੀਂ ਬੈਠੇ ਹੁੰਦੇ, ਭਾਵੇਂ ਜਾਨ ਚਲੀ ਜਾਵੇ। ਪਰ ਆ ਦੇਖੋ, ਇਹ ਦੇਖੋ, ਮਰੀਜ਼ ਆਇਆ, ਡਾਕਟਰ ਹੈ ਨਹੀਂਗਾ। ਆ ਤਸਵੀਰ ਤੁਹਾਨੂੰ ਮੈਂ ਦਿਖਾਊਂਗਾ ਅੰਦਰ। ਕੈਮਰਾਮੈਨ ਇੱਕ ਵਾਰੀ ਤੁਹਾਨੂੰ ਦਿਖਾਇਆ ਜਾਵੇ ਕਿ ਤਸਵੀਰ ਕੀ ਗੱਲ ਹੋਈ, ਕੀ ਹੋਇਆ ਇਹਨਾਂ ਨੂੰ?
ਜੀ, ਇਹਨਾਂ ਨੂੰ ਦੌਰਾ ਪੈ ਗਿਆ।
ਅੱਛਾ, ਹੁਣ ਕਿਹਦੇ ਕੋਲ ਆਏ ਤੁਸੀਂ?
ਜੀ, 107 ਚ ਭੇਜਿਆ ਐਮਰਜੈਂਸੀ ਵਾਲਿਆਂ ਨੇ।
ਮਿਲਿਆ ਡਾਕਟਰ ਨੂੰ ਮਿਲਿਆ?
ਜੀ, ਹੈ ਨਹੀਂ ਗੇ।
ਡਾਕਟਰ ਹੀ ਨਹੀਂ ਹੈਗੇ?
ਡਾਕਟਰ ਹੈਗੇ ਵੀਰ ਜੀ।
ਹਾਂਜੀ।
ਡਾਕਟਰ ਹੈਗੇ ਆ, ਪਿਛਲੇ ਕਮਰੇ 'ਚ ਬੈਠੇ, ਇਹਨਾਂ ਨੂੰ ਪਿਛਲੇ ਕਮਰੇ 'ਚ ਲੈ ਜਾਓ।
ਅੱਛਾ, ਪਿਛਲੇ ਕਮਰੇ ਬੈਠੇ?
ਹਾਂਜੀ, ਪਿਛਲੇ ਉਧਰ ਐਮਡੀ ਬੈਠੇ ਹੋਏ ਨੇ ਨਾ, ਵੱਡੇ ਡਾਕਟਰ।
107 ਕਿਉਂ ਭੇਜਿਆ ਗਿਆ?
ਉਹ ਦੋ ਕਮਰੇ ਆ, ਦੋ ਕਮਰੇ ਆ। ਕਈ ਵੇਲੇ ਡੀਆਰਪੀ ਆ ਕੇ ਬਹਿ ਜਾਂਦੇ ਆ, ਕਈ ਵੇਲੇ ਉੱਪਰ ਰੌਂਡ ਕਰਨ ਚੱਲ ਜਾਂਦੇ ਆ।
ਨਹੀਂ ਸਰ, ਡਾਕਟਰਾਂ ਤੋਂ ਉੱਤੇ ਹੋ ਗਏ ਹੋ?
ਕੌਣ ਜੀ?
ਸਰਕਾਰੀ ਡਾਕਟਰ ਉੱਤੇ ਹੋ ਗਏ ਇੰਟਰਨਸ਼ਿਪ ਵਾਲੇ?
ਨਹੀਂ, ਬਿਲਕੁਲ ਨਹੀਂ।
ਕੁਰਸੀਆਂ ਤੇ ਬੈਠੇ ਸਰ, ਅਧਿਕਾਰ ਹੈਗਾ ਉਹਨਾਂ ਨੂੰ?
ਨਹੀਂ, ਉਹ ਤਾਂ ਹੁਣ ਦੇਖੋ ਜੀ, ਡਿਊਟੀ ਤਾਂ ਅਗਲਿਆਂ ਨੇ ਕਰਨੀ ਹੈ ਨਾ।
ਡਿਊਟੀ ਕਰਨੀ ਤੇ ਇੱਥੇ ਬਹਿ ਸਕਦਾ ਨਾ ਸਾਈਡ ਤੇ।
ਨਹੀਂ, ਸਾਈਡ ਤੇ ਕੀ ਆ, ਇਹਨਾਂ ਦੀ ਚੇਅਰ ਲੱਗੀ ਹੋਈ ਹੈ ਜੀ ਉਹ।
ਕਿੱਥੇ ਲੱਗੀ ਹੋਈ ਸਰ?
ਆਹ ਦੇਖੋ, ਚੇਅਰਾਂ ਲੱਗੀਆਂ ਹੋਈਆਂ।
ਇੱਕ ਚੇਅਰ ਸਾਈਡ ਤੇ ਲੱਗੀ ਜੀ?
ਹਾਂਜੀ।
ਦੋਨੋਂ ਉੱਥੇ ਬੈਠੇ ਸਰ।
ਹੁਣ ਜਦੋਂ ਡਾਕਟਰ ਹੀ ਨਹੀਂ ਹੈਗੇ ਕੋਈ, ਆਪਾਂ ਕੋਲ ਜਿੰਨੇ ਡਾਕਟਰਾਂ ਦੀ ਹੈਗੀ ਆ, ਉਹਨੇ ਡਾਕਟਰ ਬੈਠੇ ਨੇ।
ਆਪਾਂ ਕਹਿ ਵੀ ਸਕਦੇ ਨਾ ਮੈਨੇਜਮੈਂਟ ਨੂੰ ਕਿ ਡਾਕਟਰਾਂ ਸਟਾਫ ਵਧਾਉਣ।
ਜੀ, ਉਹ ਤਾਂ ਕਹਿੰਦੇ ਹੁਣ ਦਾ ਖੜੋ ਕਹਿ ਰਹੇ, ਅਸੀਂ ਤਾਂ ਕਦੇ ਕਹਿ ਰਹੇ ਆ, ਪਰ ਪੂਰਾ ਕੰਮ ਕਰਦੇ ਪਏ ਆ।
ਪ੍ਰਾਈਵੇਟ ਡਾਕਟਰ ਗੁੰਡਾਗਰਦੀ ਕਰਨਗੇ?
ਨਹੀਂ, ਪ੍ਰਾਈਵੇਟ ਕਿਉਂ ਕਰਨਗੇ ਗੁੰਡਾਗਰਦੀ?
ਪੱਤਰਕਾਰਾਂ ਨਾਲ ਵੀ ਲਿਹਾਜ਼ੇ ਨਾਲ ਨਹੀਂ ਗੱਲ
ਬਿਲਕੁਲ ਨਹੀਂ ਕਰ ਸਕਦਾ ਜੀ। ਤੁਸੀਂ ਸਾਡੇ ਭਰਾ ਹੋ, ਅਸੀਂ ਤੁਹਾਨੂੰ ਕਹਿ ਹੀ ਨਹੀਂ ਸਕਦੇ ਇਦਾਂ।
ਬਿਲਕੁਲ, ਡਾਕਟਰ ਡਾਕਟਰ ਦਾ ਸਟਾਫ ਹੈ ਨਹੀਂ, ਸਿਵਲ ਹਸਪਤਾਲ ਕਿਸ ਤਰ੍ਹਾਂ ਚੱਲੇਗਾ, ਇਹ ਰੱਬ ਦੇ ਸਹਾਰੇ ਆ।
ਤੁਹਾਡੇ ਸਾਰੇ ਅਸੀਂ ਨਾਲ ਲੈ ਕੇ ਜਾਓ।
ਮੈਂ ਤੁਹਾਨੂੰ ਦਿਖਾ ਦਿੰਦਾ ਕਿ ਡਾਕਟਰ ਅੰਦਰ ਕੁਰਸੀਆਂ ਖਾਲੀਆਂ ਪਈਆਂ ਨੇ ਨਾਲ ਦੇ ਕਮਰੇ ਦੇ ਵਿੱਚ। ਭਾਈ ਸਾਹਿਬ, ਖੋਲ ਸਕਦੇ ਹੋ? ਇੱਕ ਮਿੰਟ ਦਿਖਾ ਸਕਦੇ ਹੋ ਤੁਹਾਨੂੰ ਖੋਲ ਕੇ ਕਮਰਾ? ਕਮਰਾ ਖੋਲ ਕੇ ਦਿਖਾ ਸਕਦੇ?
ਕਮਰਾ ਖੋਲਣ ਦੀ ਕੋਈ ਗੱਲ ਨਹੀਂ, ਆ ਲੋ।
ਆਹ ਦੇਖ ਸਕਦੇ ਹੋ, ਆਹ ਦੇਖੋ, ਖਾਲੀ ਡਾਕਟਰ, ਖਾਲੀ ਕੁਰਸੀਆਂ ਪਈਆਂ ਨੇ, ਖਾਲੀਆਂ ਕੁਰਸੀਆਂ, ਰੱਬ ਦੇ ਸਹਾਰੇ ਆ ਸਿਵਲ ਹਸਪਤਾਲ। ਕੀ ਹੋਵੇਗਾ ਇਹ ਆਉਣ ਵਾਲੇ ਸਮੇਂ 'ਚ ਦੇਖਣਾ ਹੋਏਗਾ। ਜੁੜੇ ਰਹੋ Ludhiana Live ਦੇ ਨਾਲ। ਦੀਪਕ ਕੁਮਾਰ ਦੀ ਰਿਪੋਰਟ। ਧੰਨਵਾਦ।